ਇਸ ਸਾਲਿਆਂ ਨੇ ਗੰਦ ਪਾਇਆਗਾ। ਆਪਦੀ ਕਰਦੇ ਆ, ਆਪਦੀ ਖਾਂਦੇ ਆ, ਫੇਰ ਹੀ ਛੜਾਂ ਮਾਰ ਰਹੀਆਂ ਸਾਲੀ ਚਾਹ ਦੀ ਘੁੱਟ ਪਿੱਛੇ। ਪਤਾ ਲੱਗੂ ਜਦੋਂ ਵਿਚਾਲੇ ਕੰਧ ਕੱਢੀ ਮੈਂ।
ਓ ਬਾਈ, ਉਹ ਕਿਉਂ ਯਾਰ, ਕਿਉਂ ਤਾਂ ਵਧਾਈ ਖੜਾ ਆਪਦਾ ਇੰਨਾ?
ਆ ਤੂੰ ਮੇਰੇ ਮੂਹਰੇ ਨਾ ਦੁਨੀਆ ਦੇ ਆਖਰੀ ਕੰਜਰਾ।
ਉਹ ਛੱਡ ਗੁੱਸੇ ਨੂੰ ਯਾਰ। ਓ ਯਾਰ ਛੱਡ ਗੁੱਸੇ ਨੂੰ ਯਾਰ, ਕਿਉਂ ਜਨਾਨੀਆਂ ਦਾ ਗੁੱਸਾ ਕਰਦਾ ਹੈ ਯਾਰ?
ਨਾ ਗੁੱਸਾ ਕਰਦਾ।
ਉਹਦਾ ਤੈਨੂੰ ਪਤਾ ਉਹ ਹੈ ਹੀ ਉਹੋ ਜੀ।
ਬਾਈ ਜੀ, ਇਹੋ ਜੀ ਕੋਈ ਨਹੀਂ, ਸਭ ਤੇਰੀ ਲਚੜਾਈ ਵੀ ਐ। ਗਿੱਟੇ ਕੁੱਟੇ ਹੁਣ ਸਰਦਾਰ ਜੀ ਤੇ ਅਮ, ਕੁਸਕਦੀ ਨਹੀਂ ਉਹ ਤਾਂ।
ਉਹ ਭਰਾਵਾ ਮੈਂ ਕੁੱਟਦਾ ਦੇਵਾਂ ਉਹਦੇ ਸ਼ਾਮ ਨੂੰ ਹੀ ਗੁੱਟੇ, ਮੁੜ ਕੇ ਉਹ ਜਾ ਕੇ ਬਹਿ ਗਈ ਪੇਕੇ, ਆਪਾਂ ਕੀ ਕਰਾਂਗੇ ਫਿਰ?
ਅੱਛਾ, ਨਹੀਂ ਹੁਣ ਤੂੰ ਮੇਰੇ ਵਾਲੀ ਤੀਵੀਂ ਦੇ ਮਿਹਣੇ ਦਿੰਦਾ ਮੈਨੂੰ?
ਉਹ ਨਹੀਂ ਮਿਹਣੇ, ਉਹ ਨਹੀਂ ਮਿਹਣੇ ਨਹੀਂ ਬਾਈ ਯਾਰ, ਉਹ ਸ਼ਹਿਰ ਦੀ ਹੈਗੀ ਐਵੇਂ, ਮੁੜ ਕੇ ਅਗਲੀ ਪੁਲਿਸ ਲੈ ਕੇ ਆ ਜਾਊਗੀ ਥਾਣੇ, ਲੈ ਕੇ ਜਾਵੜੂਗੀ ਆਪਾਂ ਨੂੰ, ਕਰਾਂਗੇ ਕੀ ਆਪਾਂ?
ਨਹੀਂ, ਤੂੰ ਮਿਹਣੇ ਦੇਣਾ ਹੈ ਬਾਈ, ਗੱਲ ਕੁਛ ਨਹੀਂ ਗੀ। ਸਾਰਾ ਦਿਨ ਸਿਖਾਉਂਦੀ ਹੈ ਤੈਨੂੰ। ਵਾਹ, ਲੈ ਕੇ ਆ ਜੂਗੀ ਪੁਲਿਸ, ਉਹਦਾ ਪਿਓ ਡੀਜੀਪੀ ਲੱਗਿਆ ਹੈ।
ਹੁਣ ਕਰੀਏ ਕੀ, ਜਿਹੜੀ ਪੱਲੇ ਪੈ ਗਈ ਹੁਣ ਉਹਦਾ ਕੀ ਕਰ ਸਕਦੇ ਆ?
ਪੱਲੇ ਬਾਈ ਜੀ ਪੱਲੇ ਪਈ ਨਹੀਂ, ਉਦੋਂ ਤੂੰ ਵੀ ਕ- ਮਾਰਦਾ ਸੀ ਬਲੇਡ ਇੱਥੇ ਵੀ ਮੈਂ ਮਰਦਾ ਇਹਦੇ ਪਿੱਛੇ ਹੈ।
ਓਏ।
ਸਰਦਾਰ ਜੀ, ਮੈਂ ਤੈਨੂੰ ਰਿਸ਼ਤਾ ਕਰਾਉਂਦਾ ਸੀ, ਅਗਲੇ ਸਕੂਟਰ ਦਿੰਦੇ ਸੀ, ਇਹ ਕੀ ਲੈ ਕੇ ਛਣਕਣਾ?